ਐਸਡੀਆਰਐਫ ਦੇ ਪੈਸੇ ਨੂੰ ਲੈ ਕੇ ਲਗਾਤਾਰ ਸਿਆਸੀ ਘਮਸਾਨ ਜਾਰੀ ਹੈ ਤੇ ਇੱਕ ਪਾਸੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਪੈਸਾ ਹੈ ਉਸ ਨੂੰ ਲੈ ਕੇ ਲਗਾਤਾਰ ਜਿਹੜੇ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੁਝ ਬਿਆਨ ਦਿੱਤੇ ਸੀ ਤੇ ਹੁਣ ਉੱਥੇ ਕੱਲ੍ਹ ਇੱਕ ਮੀਟਿੰਗ ਹੋਈ, ਅਮਿਤ ਸ਼ਾਹ ਦੇ ਨਾਲ ਮੀਟਿੰਗ ਕੀਤੀ ਤੇ ਇਸ ਮੀਟਿੰਗ ਤੋਂ ਬਾਅਦ ਲਗਾਤਾਰ ਕਈ ਸਵਾਲ ਹੈ ਜਿਹੜੇ ਕਿ ਹੁਣ ਅਕਾਲੀ ਦਲ ਚੱਕਦਾ ਹੋਇਆ ਨਜ਼ਰ ਆ ਰਿਹਾ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਕਦੇ ਤੁਸੀਂ ਕਹਿ ਦਿੰਦੇ ਹੋ ਕਿ ਸਾਡੇ ਕੋਲ ਪੈਸੇ ਨਹੀਂ ਹੈ ਤੇ ਕਦੇ ਕਹਿ ਦਿੰਦੇ ਹੋ ਕਿ ਸਾਡੇ ਕੋਲ ਪੈਸਾ ਸਾਰਾ ਕੁਝ ਪਿਆ ਹੈ, ਤੇ ਜਿਸ ਤੋਂ ਬਾਅਦ ਕਈ ਸਵਾਲ ਹੁਣ ਅਕਾਲੀ ਦਲ ਚੱਕਦਾ ਹੋਇਆ ਨਜ਼ਰ ਆ ਰਿਹਾ। ਐਸਡੀਆਰਐਫ ਦੇ ਪੈਸੇ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਸਿਆਸੀ ਘਮਸਾਨ ਜਾਰੀ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਸੂਬੇ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਜੀ ਮਾਨ ਦੇਸ਼ ਦੇ ਹੋਮ ਮਿਨਿਸਟਰ ਮਾਨਯੋਗ ਅਮਿਤ ਸ਼ਾਹ ਜੀ ਨੂੰ ਮਿਲ ਕੇ ਆਏ। ਉਸ ਮੀਟਿੰਗ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਜੀ ਪ੍ਰੈਸ ਵਾਰਤਾ ਨੂੰ ਸੰਬੋਧਿਤ ਕਰ ਰਹੇ ਸਨ ਔਰ ਜੋ ਗੱਲਾਂ ਉਹਨਾਂ ਪ੍ਰੈਸ ਕਾਨਫਰੰਸ ਵਿੱਚ ਕਹੀਆਂ ਔਰ ਥੋੜੀ ਦੇਰ ਪਹਿਲੇ ਜਿਹੜਾ ਮਿਨਿਸਟਰੀ ਆਫ ਹੋਮ ਅਫੇਅਰ the press release ਆਇਆ, ਉਸ ਪ੍ਰੈਸ ਰਿਲੀਜ਼ ਨੇ ਸੂਬੇ ਦੇ ਕਈ ਝੂਠਾਂ ਦਾ ਪਰਦਾਫਾਸ਼ ਕੀਤਾ। ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸਨ ਵੀ ਐਸਡੀਆਰਐਫ ਵਿੱਚ ਇੱਕ ਰੁਪਈਆ ਨਹੀਂ ਪਿਆ, ਕੋਈ ਬਾਰਾਂ ਸੌ ਕਰੋੜ ਰੁਪਇਆ, ਕੋਈ ਵਜ਼ੀਰ ਕਹਿੰਦਾ ਇੰਨੇ ਪਏ ਨੇ। ਅੱਜ ਮੀਟਿੰਗ ਦੇ ਦੌਰਾਨ ਇਸ ਪ੍ਰੈਸ ਨੋਟ ਦੇ ਹਿਸਾਬ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਗਿਆ ਕਿ ਤੁਹਾਡੇ ਕੋਲ ਐਸਡੀਆਰਐਫ ਦੇ ਬਾਰਾਂ ਹਜ਼ਾਰ ਪੰਜ ਸੌ ਉਨਾਸੀ ਪੁਆਇੰਟ ਪੰਜ ਨੌਂ ਕਰੋੜ ਰੁਪਏ ਨੇ, ਤੁਸੀਂ ਉਹ ਵਰਤੋ। ਹੁਣ ਮੁੱਖ ਮੰਤਰੀ ਸਾਹਿਬ ਦੱਸਣਗੇ ਕਿ ਦੇਸ਼ ਦਾ ਹੋਮ ਮਿਨਿਸਟਰ ਸਾਹਿਬ ਝੂਠ ਮਾਰ ਰਹੇ ਨੇ, ਇਹ ਪ੍ਰੈਸ ਨੋਟ ਝੂਠ ਮਾਰ ਰਹੇ ਨੇ, ਕਿ ਤੁਹਾਡੀ ਸਰਕਾਰ ਦਾ ਵਜ਼ੀਰ ਝੂਠ ਮਾਰ ਰਹੇ ਨੇ, ਕਿ ਤੁਸੀਂ ਝੂਠ ਮਾਰ ਰਹੇ ਹੋ, ਕਿ ਸੀਏਜੀ ਦੀ ਰਿਪੋਰਟ ਮਾਰਚ ਦੋ ਹਜ਼ਾਰ ਤੇਈ ਦੀ ਝੂਠ ਮਾਰ ਰਹੀ ਹੈ, ਜਿਨੇ ਇਹ ਗੱਲ ਕਹੀ ਸੀ ਕਿ ਸੂਬੇ ਕੋਲ ਪੈਸੇ ਪਏ ਨੇ। ਹੁਣ ਸਰਕਾਰ ਦੱਸੇ ਇਹ ਪੈਸੇ ਕਿੱਥੇ ਗਏ, ਇਹ ਪੈਸੇ ਤੁਸੀਂ ਖੁਰਦਬੁਰ ਕਰ ਗਏ, ਇਹ ਪੈਸੇ ਤੁਸੀਂ ਡਕਾਰ ਗਏ, ਇਹ ਪੈਸੇ ਤੁਸੀਂ ਐਡਵਰਟਾਈਜ਼ਮੈਂਟ ਤੇ ਲਾਤੇ, ਬੋਰਡ ਤੇ ਲਾਤੇ, ਤਖਤੀਆਂ ਤੇ ਲਾਤੇ, ਕਿੱਥੇ ਗਏ ਉਹ ਪੈਸੇ? ਦੂਜੀ ਗੱਲ, ਜਿਹੜੇ ਕੱਲ ਵੀ ਵਿਧਾਨ ਸਭਾ 'ਚ ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਸਨ, ਇਹਨਾਂ ਦੇ ਵਜ਼ੀਰ ਵੀ ਕਹਿ ਰਹੇ ਸਨ ਕਿ ਸੋਲਾਂ ਸੌ ਕਰੋੜ ਚੋਂ ਸਾਨੂੰ ਇੱਕ ਰੁਪਈਆ ਨਹੀਂ ਆਇਆ, ਜਦ ਕਿ ਅੱਜ ਹੋਮ ਮਿਨਿਸਟਰ ਦੀ ਸਟੇਟਮੈਂਟ ਕਹਿ ਰਹੀ ਹੈ ਅੱਠ ਸੌ ਪੰਜ ਕਰੋੜ ਰੁਪਏ ਆਲਰੇਡੀ ਰਿਲੀਜ਼ ਹੋ ਗਏ ਨੇ। ਦੱਸੋ ਜੀ ਉਹ ਪੈਸੇ ਕਿੱਥੇ ਨੇ? ਕਿਆ ਫਿਰ ਉਹ ਹੋਮ ਮਿਨਿਸਟਰ ਸਾਹਿਬ ਝੂਠ ਮਾਰ ਰਹੇ ਨੇ? ਕਿਆ ਤੁਸੀਂ ਪ੍ਰੈਸ ਕਾਨਫਰੰਸ ਚ ਆ ਕੇ ਜੋ ਹੋਮ ਮਿਨਿਸਟਰ ਸਾਹਿਬ ਨੇ ਤੁਹਾਨੂੰ ਦੋ ਗੱਲਾਂ ਦੱਸੀਆਂ, ਬਾਰਾਂ ਤੇਰਾਂ ਬਾਰਾਂ ਹਜ਼ਾਰ ਪੰਜ ਸੌ ਉਨਾਸੀ ਕਰੋੜ ਤੇ ਅੱਠ ਸੌ ਪੰਜ ਕਰੋੜ, ਇਹਦੇ ਬਾਰੇ ਤੁਸੀਂ ਕੁਝ ਦੱਸਿਆ ਪ੍ਰੈਸ ਕਾਨਫਰੰਸ ਵਿੱਚ? ਤੁਸੀਂ ਤੇ ਇਹ ਕਿਹਾ ਮੀਟਿੰਗ ਬਹੁਤ ਸ਼ਾਨਦਾਰ ਮਾਹੌਲ ਵਿੱਚ ਹੋਈ, ਇਹ ਸ਼ਾਨਦਾਰ ਮਾਹੌਲ। ਤੀਜੀ ਗੱਲ, ਇੱਕ ਹੋਰ ਬਲੰਡਰ ਸੂਬੇ ਦੀ ਸਰਕਾਰ ਦਾ, ਇਸ ਪ੍ਰੈਸ ਨੋਟ ਦੇ ਹਿਸਾਬ ਨਾਲ ਸੂਬੇ ਦੇ ਵਿੱਚ ਤਿੰਨ ਤੋਂ ਲੈ ਕੇ ਛੇ ਸਤੰਬਰ ਦੋ ਹਜ਼ਾਰ ਪੱਚੀ ਤੱਕ ਕੇਂਦਰ ਦੀ ਟੀਮਾਂ ਆਈਆਂ ਸਨ ਔਰ ਇਹ ਸਟੇਟਮੈਂਟ ਕਹਿ ਰਹੀ ਹੈ ਕਿ ਅੱਜ ਤੱਕ, ਅੱਜ ਤੀਹ ਸਤੰਬਰ ਹੋ ਗਈ ਹੈ, ਮਹੀਨਾ ਹੋ ਗਿਆ ਲਗਭਗ, ਅੱਜ ਤੱਕ ਸੂਬੇ ਦੀ ਸਰਕਾਰ ਨੇ ਡਿਟੇਲ ਮੈਮੋਰੈਂਡਮ ਨਹੀਂ ਭੇਜਿਆ। ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਫਿਰ ਦੱਸੋਗੇ ਕਿ ਹੁਣ ਹੋਮ ਮਿਨਿਸਟਰ ਝੂਠ ਬੋਲ ਰਿਹਾ ਹੈ ਕਿ ਤੁਹਾਡੇ ਵਜ਼ੀਰ ਝੂਠ ਬੋਲ ਰਹੇ ਨੇ, ਤੁਸੀਂ ਝੂਠ ਬੋਲ ਰਹੇ ਹੋ, ਤੁਹਾਡੇ ਅਫਸਰ ਝੂਠ ਬੋਲ ਰਹੇ ਨੇ, ਤੁਹਾਡਾ ਅਮਲਾ ਝੂਠ ਬੋਲ ਰਿਹਾ ਹੈ ਕਿ ਤੁਸੀਂ ਅੱਜ ਇੱਕ ਮਹੀਨਾ ਹੋ ਗਿਆ ਹੈ, ਤੁਸੀਂ ਰਿਪੋਰਟ ਨਹੀਂ ਭੇਜੀ। ਮੈਂ ਇਹ ਇਹ ਗੱਲ ਤੋਂ ਅੱਜ ਸਿੱਧ ਹੋ ਗਿਆ ਹੈ ਕਿ, ਕਿ ਜੋ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਸਾਹਿਬ ਦਾ ਵਿਵਹਾਰ ਸੀ, ਉਹ ਇਹ ਸਿੱਧ ਕਰਦਾ ਹੈ ਕਿ ਇਹ ਤੇਰਾਂ ਹਜ਼ਾਰ ਕਰੋੜ ਰੁਪਏ ਲਗਭਗ ਇਹ ਸਰਕਾਰ ਖੁਰਦ-ਬੁਰਦ ਕਰ ਗਈ ਹੈ। ਅੱਠ ਸੌ ਪੰਜ ਕਰੋੜ ਜਿਹੜਾ ਕੇਂਦਰ ਕੋਲ ਆਇਆ, ਉਹ ਸੂਬੇ ਦੀ ਸਰਕਾਰ ਦੱਸੇ ਕਿੱਥੇ ਵੇ, ਔਰ ਇਸ ਚੀਜ਼ ਦੀ ਰਿਸਪੌਂਸਿਬਿਲਟੀ ਫਿਕਸ ਹੋਏ, ਜ਼ਿੰਮੇਵਾਰੀ ਫਿਕਸ ਹੋਏ ਕਿ ਕੇਂਦਰ ਕੋਲ ਹਜੇ ਤੱਕ ਡਿਟੇਲ ਮੈਮੋਰੈਂਡਮ ਕਿਉਂ ਨਹੀਂ ਗਿਆ।